ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਕੋਟਲਾ, ਨੇੜੇ ਸ਼ਹਿਰ ਜਿਹੜਾ ਦੋਸਤੋ ਤਲਵੰਡੀ ਭਾਈ ਹੈ ਤੇ ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ। ਨੇੜੇ ਦੋਸਤੋ ਪਿੰਡਾਂ ਦੀ ਗੱਲ ਕਰੀਏ ਤਾਂ ਕੋਟ ਕਰੋੜ ਇਸ ਪਿੰਡ ਦੇ ਬਿਲਕੁਲ ਨੇੜੇ ਹੈ ਤੇ ਪਿੰਡ ਹੈ ਜਿਹੜਾ ਦੋਸਤੋ ਇਹ ਕੋਟਲਾ ਤੇ ਕੋਟ ਕਰੋੜ ਖੁਰਦ ਵੀ ਇਸ ਪਿੰਡ ਨੂੰ ਕਹਿੰਦੇ ਆ। ਤੇ ਜਿਹੜੇ ਘਰ ਚੋਂ ਦੋਸਤੋ ਵੀਡੀਓ ਬਣਾ ਰਹੇ ਆ, ਬਾਈ ਕੱਟੀਆਂ ਲੈ ਆਉਂਦਾ ਕਿਤੇ ਕਿਤਾਈ, ਠੀਕ ਹੈ ਜੀ। ਤੇ ਅੱਜ ਤੁਹਾਨੂੰ ਦੋਸਤੋ ਤਿੰਨ ਨਗ ਦਿਖਾਣੇ ਆ, ਤਿੰਨੇ ਦੋਸਤੋ ਇਹ ਕੱਟੀਆਂ, ਜਿਨ੍ਹਾਂ ਦੇ ਵਿੱਚ ਦੋਸਤੋ ਇੱਕ ਤਾਂ ਕੱਟੀ ਜਿਹੜੀ ਬਿੱਲੀਆਂ ਅੱਖਾਂ ਵਾਲੀ ਹੈ, ਠੀਕ ਹੈ ਜੀ, ਤੇ ਇੱਕ ਜਿਹੜੀ ਦੋਸਤੋ ਮੋਰਾ ਦੇ ਨਾਲ ਕ੍ਰੋਸਿੰਗ ਹੈ, ਠੀਕ ਹੈ ਜੀ। ਤਿੰਨ ਨਗ ਹੈ ਤਿੰਨੇ ਦੋਸਤੋ ਇਹ ਕੱਟੀਆਂ, ਠੀਕ ਹੈ ਜੀ, ਤੇ ਬਾਕੀ ਸਾਫ ਸੁਥਰੀਆਂ, ਠੀਕ ਹੈ। ਤੇ ਇੱਕ ਜਿਹੜਾ ਦੋਸਤੋ ਇਧਰਲੇ ਪਾਸੇ ਨੀਲੀ ਰਾਵੀ ਨਸਲ ਦਾ ਕੱਟਾ ਹੈ, ਠੀਕ ਹੈ ਜੀ। ਚਾਰ ਨਗ ਹੈ। ਬਾਕੀ ਜਿਹੜੀ ਦੋਸਤੋ ਗੱਲਬਾਤ ਇਹਨਾਂ ਦੀ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੀ ਆਪਣਾ।
ਗੁਰਵਿੰਦਰ ਸਿੰਘ ਜੀ।
ਤੇ ਪਸ਼ੂ ਫਿਰ ਕਿਤੇ ਕਿਤੇ ਹੀ ਆ ਜਾਂਦਾ ਆਪਣੇ ਕੋਲ?
ਹਾਂਜੀ, ਕਿਤੇ ਕਿਤੇ ਹੀ ਆ ਜਾਂਦਾ ਜੀ।
ਠੀਕ ਹੈ, ਤਿੰਨ ਨਗ ਲਿਆਂਦੇ ਹਨਾ ਅੱਜ?
ਹਾਂਜੀ ਹਾਂਜੀ।
ਠੀਕ ਹੈ, ਇਹ ਫਿਰ ਪਹਿਲੇ ਨੰਬਰ ਵਾਲੀ ਕੱਟੀ ਤੋਂ ਸ਼ੁਰੂ ਕਰਦੇ, ਕਿੰਨੀ ਉਮਰ ਦੀ ਹੋਊਗੀ ਬਾਈ ਇਹ?
ਇਹ ਬਈ ਇਹ ਹੈਗੀ ਆ 14 ਮਹੀਨਿਆਂ ਦੀ ਕੱਟੀ ਹੈ ਜੀ।
14 ਮਹੀਨਿਆਂ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, ਬਿੱਲੀਆਂ ਅੱਖਾਂ ਵਾਲੀ ਕੱਟੀ ਜਿਹੜੀ 14 ਮਹੀਨਿਆਂ ਦੀ। ਤੇ ਖੋਲੀਏ ਬਾਈ ਮਾੜੀ ਜੀ, ਇੱਕ ਇੱਕ ਗੇੜਾ ਕਢਾਈ ਚੱਲਾਂਗੇ ਨਾਲ ਨਾਲ, ਠੀਕ ਹੈ। 14 ਮਹੀਨੇ ਦੋਸਤੋ ਉਮਰ ਹੈ, ਮੱਥੇ ਤੇ ਬੱਲ ਹੈ, ਸਿੰਗ ਕੁੰਡੇ, ਅੱਖਾਂ ਜਿਹੜੀਆਂ ਦੋਸਤੋ ਬਿਲਕੁਲ ਬਿੱਲੀਆਂ ਦੋਵੇਂ, ਠੀਕ ਹੈ। ਬਾਕੀ ਪਿੰਡਾ ਦੋਸਤੋ ਸਾਰਾ ਹੀ ਬਲੈਕ ਹੈ, ਠੀਕ ਹੈ ਜੀ। ਤੇ ਬਸ ਠੀਕ ਹੈ ਬਾਈ, ਮੋੜ ਲਿਆ। 14 ਮਹੀਨਾ ਉਮਰ, ਉਮਰ ਦੇ ਹਿਸਾਬ ਨਾਲ ਦੋਸਤੋ ਸੰਵੀ ਹੈ, ਬਾਕੀ ਸੀਲ ਸਾਊ ਹੈ ਕੱਟੀ ਇਹ, ਠੀਕ ਹੈ ਜੀ। ਥਣ ਵਗੈਰਾ ਦੋਸਤੋ ਮੈਂ ਦਿਖਾ ਦਿੰਦਾ, ਥਣ ਇਸ ਤਿੰਨੇ ਕੱਟੀਆਂ ਦੇ ਹੀ ਬਹੁਤ ਸੋਹਣੇ ਹੈ। ਥਣਾਂ ਦੀ ਦੋਸਤੋ ਚੈੱਕ ਕਰੋ, ਬਿਲਕੁਲ ਚਾਰੇ ਥਣ ਨਿਖੜਵੇ। ਤੇ ਦੋਸਤੋ 14 ਮਹੀਨੇ ਉਮਰ ਹੈ ਤੇ ਕੀ ਰੇਟ ਹੋਊਗਾ ਬਾਈ ਇਸ ਕੱਟੀ ਦਾ?
ਇਹਦਾ ਬਈ 13,500 ਰੁਪਏ।
13,500?
ਹਾਂਜੀ।
ਠੀਕ ਹੈ। ਰੇਟ ਜਿਹੜੇ ਦੋਸਤੋ ਵੀਡੀਓ ਦੇ ਵਿੱਚ ਹੋਣਗੇ ਤੇ ਬਿਲਕੁਲ ਜਾਇਜ਼ ਜਿਹੇ ਰੇਟ ਹੋਣਗੇ। ਜੇ ਕਿਸੇ ਵੀਰ ਭਰਾ ਨੇ ਖਰੀਦ ਕੇ ਸਾਂਭਣੀਆਂ ਤਾਂ ਉਹਨਾਂ ਵਾਸਤੇ ਬਹੁਤ ਜ਼ਿਆਦਾ ਚੰਗੀ ਹੈ ਇਹ, ਠੀਕ ਹੈ। ਤੇ ਜਿਸ ਤਰ੍ਹਾਂ ਦਾ ਇਸ ਕੱਟੀ ਦਾ ਢਾਂਚਾ ਦੋਸਤੋ, ਮੱਥੇ ਤੇ ਬੱਲ ਹੈ, ਜਿਵੇਂ ਅੱਖਾਂ ਚਿੱਟੀਆਂ, ਗਾਹਾਂ ਸੀਮਨ ਜਿਹੜਾ ਨੀਲੀ ਰਾਵੀ ਨਸਲ ਦਾ ਭਰਿਆ ਜਾਵੇ ਤਾਂ ਗਾਹਾਂ ਇਹ ਬੱਚਾ ਵੀ ਜਿਹੜਾ ਦੋਸਤੋ ਨੀਲੀ ਰਾਵੀ ਨਸਲ ਦਾ ਹੀ ਦੇਊਗੀ ਇਹ, ਠੀਕ ਹੈ। 13 14 ਮਹੀਨੇ ਉਮਰ ਹੈ ਤੇ 13,500 ਰੁਪਿਆ ਰੇਟ ਹੈ, ਠੀਕ ਹੈ। ਜਿਹਨੂੰ ਪਸੰਦ ਆਵੇ, ਬਾਈ ਦਾ ਨੰਬਰ ਮੈਂ ਸਕਰੀਨ ਤੇ ਲਾ ਦੂੰਗਾ, ਬਾਈ ਨਾਲ ਗੱਲਬਾਤ ਕਰਕੇ ਦੋਸਤੋ ਖਰੀਦ ਸਕਦੇ ਹੋ ਤੇ ਰੇਟ ਦੇ ਵਿੱਚੋਂ ਮੌਕੇ ਤੇ ਲੈਸ ਹੋ ਜਾਊਗਾ। ਦੂਜੇ ਨੰਬਰ ਵਾਲੀ ਵੀ ਕੱਢੀ ਬਾਹਰ ਕੱਟੀ, ਇਹ ਕਿੰਨੇ ਟਾਈਮ ਦੀ ਹੋਊਗੀ?
ਇਹ ਬਈ 13 ਮਹੀਨਿਆਂ ਦੀ ਹੈ।
13 ਮਹੀਨਿਆਂ ਦੀ ਦੋਸਤੋ ਕੱਟੀ ਹੈ। ਬਾਕੀ ਫੇਸ ਬਹੁਤ ਸੋਹਣਾ, ਬਿਲਕੁਲ ਛੋਟੇ ਸਿੰਗ ਦੀ ਹੈ। ਤੋੜ ਦੇ, ਤੋੜ ਦੇ ਬਾਈ, ਕੋਈ ਨਹੀਂ, ਲੰਮੀ ਤੋੜ ਦੇ।
13 ਮਹੀਨੇ ਦੋਸਤੋ ਉਮਰ ਹੈ, ਪਿਛਲੇ ਪੈਰਾਂ ਤੇ ਮਾਰਕਿੰਗ ਹੈ, ਬਾਕੀ ਢਾਂਚਾ ਦੋਸਤੋ ਮੋਹਰਾ ਨਸਲ ਵਾਲਾ ਹੀ ਹੈ। ਠੀਕ ਹੈ ਜੀ, ਬਿਲਕੁਲ ਵਾਜਿਬ ਦੇ ਰੇਟਾਂ ਵਾਲੀਆਂ ਦੋਸਤੋ ਇਹ ਕੱਟੀਆਂ ਨੇ। ਠੀਕ ਹੈ ਜੀ, ਤੇ ਥਣ ਦਿਖਾ ਦੇਣਾ, ਥਣ ਇਸ ਕੱਟੀ ਦੇ ਵੀ ਨਿਖੜਵੇ ਆ। ਫੇਸ ਫੂਸ ਬਹੁਤ ਸੋਹਣਾ, ਸਿੰਗ ਸੋਹਣੇ ਆ। ਠੀਕ ਹੈ, ਸਿੰਗ ਮੈਂ ਨੇੜਿਓਂ ਕਰਕੇ ਦਿਖਾ ਦਿੰਨਾ, ਕਰੀ ਮੂੰਹ ਮਾੜਾ ਜਿਹਾ ਤਾਂ। ਫੇਸ ਦੋਸਤੋ ਚੈੱਕ ਕਰੋ ਇਸ ਕੱਟੀ ਦਾ, ਸਿੰਗ ਬਿਲਕੁਲ ਬਰੀਕ ਤੇ ਕਾਫੀ ਮੋੜ ਲਿਆ। ਬਾਕੀ ਢਾਂਚਾ ਦੋਸਤੋ ਸਾਰਾ ਹੀ ਮੋਰਾ ਨਸਲ ਵਾਲਾ। ਤੇ ਕੀ ਰੇਟ ਹੋਊਗਾ ਬਈ ਦੂਜੇ ਨੰਬਰ ਵਾਲੀ ਦਾ?
ਇਹਦਾ ਵੀ 13,500 ਰੁਪਏ।
ਕਿੰਨਾ?
13,500।
13,500 ਰੁਪਈਆ ਜਿਹੜਾ ਇਸ ਕੱਟੀ ਦਾ ਰੇਟ ਹੈ। ਠੀਕ ਹੈ ਜੀ, ਜੋੜੇ ਦਾ ਰੇਟ ਜਿਹੜਾ 27,000 ਰੁਪਈਆ ਬਣਦਾ, ਜਿਹਨੂੰ ਪਸੰਦ ਆਊਗਾ ਜੋੜੇ ਦੇ ਵਿੱਚੋਂ ਜਿਹੜਾ ਵਾਧਾ ਲੈਸ ਹੋ ਜਾਊਗਾ। ਠੀਕ ਹੈ, ਤੀਜੇ ਨੰਬਰ ਤੇ ਕੱਟੀ, ਇਹ ਵੀ ਖੋਲਿਆ ਬਾਹਰ। ਲੈ ਲੈ, ਕਿੰਨੀ ਉਮਰ ਦੀ ਹੋਊਗੀ ਇਹ?
ਇਹ ਬਈ ਸਾਲ ਦੀ ਹੈ।
1 ਸਾਲ ਦੀ ਹੈ।
ਹਾਂਜੀ।
ਠੀਕ ਹੈ ਦੋਸਤੋ, 1 ਸਾਲ ਉਮਰ ਹੈ ਇਹਦੀ। ਠੀਕ ਹੈ ਜੀ, ਥੋੜਾ ਜਿਹਾ ਜਿਹੜਾ ਪੈਰਾਂ ਦੇ ਵਿੱਚ ਮੈਨੂੰ ਵਲ ਜਿਹਾ ਦੀਂਦਾ ਹੈਨਾ।
ਹਾਂ, ਥੋੜਾ ਜਿਹਾ।
ਠੀਕ ਹੈ, ਬਾਕੀ ਇੱਕ ਅੱਖ ਚਿੱਟੀ ਹੈ ਤੇ ਇੱਕ ਚ ਜਵਾਬ ਹੀ ਹੈ ਕੱਲਾ। ਸਿੰਗ ਇਹ ਵੀ ਸੋਹਣੀ ਮੋੜੀ ਆਉਂਦੀ ਹੈ। ਠੀਕ ਹੈ, ਤੇ ਉਮਰ ਹੈ ਜਿਹੜੀ ਦੋਸਤੋ 1 ਸਾਲ ਹੈ। ਬਾਕੀ ਥਣ ਇਸ ਕੱਟੀ ਦੇ ਵੀ ਸਾਫ ਸੁਥਰੇ ਆ। ਠੀਕ ਹੈ, ਚਾਰੇ ਥਣ ਨਿਖੜਵੇ। ਤੇ ਕੀ ਰੇਟ ਹੋਊਗਾ ਬਈ ਇਹਦਾ?
ਇਹਦਾ 10,000 ਰੁਪਏ।
10,000 ਰੁਪਇਆ, ਬਿਲਕੁਲ ਜਾਇਜ਼ ਜਿਹਾ ਰੇਟ ਹੈ। ਠੀਕ ਹੈ ਜੀ, ਤੇ ਤੀਜੇ ਨੰਬਰ ਚੌਥੇ ਨੰਬਰ ਤੇ ਦੋਸਤੋ ਕੱਟਾ, ਇਹ ਕਿੰਨੀ ਉਮਰ ਦਾ ਹੋਊਗਾ ਬਈ?
ਇਹ ਬਈ ਸਾਲ ਤੋਂ ਤਾਂ ਛੋਟਾ ਹੀ ਹੈ ਇਹ।
ਸਾਲ ਤੋਂ ਛੋਟਾ ਹੀ ਹੈ।
ਛੋਟਾ ਹੀ ਹੈ ਹਜੇ, ਕਾਫੀ ਛੋਟਾ ਇਹ।
ਠੀਕ ਹੈ, ਠੀਕ ਹੈ।
ਹਾਂਜੀ।
ਇੱਕ ਗੱਲ ਦੋਸਤੋ ਮੈਂ ਦੇਖੀ ਹੈ ਇਸ ਕੱਟੇ ਦੀ, ਜਿਵੇਂ ਇਹ ਖੁੱਲਿਆ ਫਿਰਦਾ ਸੀਗਾ, ਜਿਹੜਾ ਬੰਦਾ ਵੀ ਇਹਦੇ ਕੋਲੋਂ ਦੀ ਲੰਘਦਾ ਉਹਦੇ ਹੀ ਮਗਰ ਜਿਹੜਾ ਦੋਸਤੋ ਤੁਰ ਜਾਂਦਾ। ਖੋਲੀ ਮਾੜਾ ਜਿਹਾ ਬਾਈ ਇਹਨੂੰ। ਦੋਸਤੋ ਤੋਰ ਕੇ ਤੁਹਾਨੂੰ ਦਿਖਾਉਣਾ ਮੈਂ ਇਹ। ਤੇ ਉਮਰ ਕਿੰਨੀ? 7 ਮਹੀਨੇ ਹੈ ਜੀ?
ਹਾਂਜੀ, ਇਹ ਇੰਨੀ।
7, ਹਾਂ ਠੀਕ ਹੈ ਦੋਸਤੋ, 7 ਮਹੀਨੇ ਉਮਰ ਹੈ। ਠੀਕ ਹੈ, ਸੰਗਲ ਹੋਣੀ ਪਾਇਆ, ਬਾਕੀ ਖੁੱਲਾ ਹੀ ਫਿਰਦਾ ਸੀ ਇਹ। ਠੀਕ ਹੈ, ਮਾਰ ਕੇ ਮੂੰਹ ਜਿਹੜੀ ਦੋਸਤੋ ਪੈਰਾਂ ਤੇ ਚੈੱਕ ਕਰ ਸਕਦੇ ਹੋ, ਅੱਖਾਂ ਬਿੱਲੀਆਂ ਦੋਵੇਂ ਤੇ ਸਿੰਗ ਸੁੰਗ ਸੋਹਣੇ ਹੈ। 7 ਮਹੀਨੇ ਉਮਰ। ਤੇ ਕੀ ਰੇਟ ਹੋਊਗਾ ਬਈ ਇਹਦਾ?
ਇਹਦਾ ਵੀ 7500 ਰੁਪਏ।
7500।
ਹਾਂਜੀ।
ਠੀਕ ਹੈ ਦੋਸਤੋ, 7,500 ਰੁਪਿਆ ਰੇਟ, 7 ਮਹੀਨੇ ਉਮਰ ਹੈ। ਚਾਰ ਨਗ ਦਿਖਾਤੇ ਦੋਸਤੋ, ਟੋਟਲ ਚਾਰਾਂ ਦੇ ਵਿੱਚੋਂ ਰੇਟ ਦੱਸਤਾ, ਜਿਹਨੂੰ ਪਸੰਦ ਆਉਣਗੇ ਮਾਣ ਤਾਣ ਖੁੱਲਾ ਡੁੱਲਾ ਹੋਊਗਾ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ।